ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, ਡੇਢ ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਣੀ ਹੈ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ। ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ ਢਾਈ ਲੱਖ ਰੁਪਏ ਦੇ, ਮੈਂ ਢਾਈ ਲੱਖ ਕਿੱਥੋਂ ਦੇਣਾ ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ ਢਾਈ ਲੱਖ ਰੁਪਏ ਮੰਗਦੀ ਸੀ। ਪੱਚੀ ਛੱਬੀ ਲੱਖ ਰੁਪਏ ਲੱਗ ਗਿਆ ਟੋਟਲ ਜੀ।
ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਜਦੋਂ ਇੱਕ ਕੁੜੀ ਪੰਜਾਬ ਤੋਂ ਵਿਆਹ ਕਰਵਾ ਕੇ ਬਾਹਰ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੇ ਪਤੀ ਨੂੰ ਉੱਥੇ ਬੁਲਾਣਾ ਵੀ ਛੱਡ ਦਿੰਦੀ ਹੈ ਤੇ ਫੋਨ ਚੁੱਕਣੇ ਵੀ ਬੰਦ ਕਰ ਦਿੰਦੀ ਹੈ। ਸੋ ਦੱਸ ਦਈਏ ਕਿ ਇੱਕ ਹੋਰ ਘਟਨਾ ਹੈ ਜੋ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁੜੀ ਹੈ ਜੋ ਜਿਸ ਦਾ ਕਿ ਪੰਜਾਬ ਦੇ ਵਿੱਚ ਵਿਆਹ ਹੁੰਦਾ ਹੈ ਅਤੇ ਉਸ ਤੋਂ ਬਾਅਦ ਉਹ Canada ਚਲੀ ਜਾਂਦੀ ਹੈ। Canada ਦੇ ਲਾਲਚ ਨੇ ਉਸ ਨੂੰ ਇੰਨਾ ਜ਼ਿਆਦਾ ਅੰਨ੍ਹਾ ਕਰ ਦਿੱਤਾ ਕਿ ਉਸਨੇ ਆਪਣੀ ਵਿਆਹੁਤਾ ਜ਼ਿੰਦਗੀ ਵੀ ਹੈ ਜੋ ਖਰਾਬ ਕਰ ਲਈ। ਇਸ ਤੋਂ ਇਲਾਵਾ ਉਹ ਆਪਣੇ ਪਤੀ ਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲਗਾ ਰਹੀ ਹੈ। ਪਰ ਜਦੋਂ ਉਸਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸਦੀ ਪਤਨੀ ਉਸ ਨੂੰ ਜਾਣਬੁੱਝ ਕੇ ਫਸਾਉਣਾ ਚਾਹੁੰਦੀ ਹੈ। ਆਓ ਸੁਣਦੇ ਹਾਂ ਕੀ ਹੈ ਇਸ ਮੁੰਡੇ ਦਾ ਕਹਿਣਾ।
ਕੀ ਨਾਮ ਹੈ ਜੀ?
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, ਡੇਢ ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ।
ਹੂੰ।
ਉਹ ਪੁਲਿਸ ਵਾਲਿਆਂ ਨੇ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ ਤੇ ਅਪਸੈਟ ਆ ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਜਾਂ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਜੀ। ਉਹ ਪੁਲਿਸ ਵਾਲੇ ਗਿਆ ਅਠਾਰਾਂ ਅੱਠ ਉੱਨੀ ਨੂੰ ਮੇਰੀ ਮੈਰਿਜ ਸੀ ਤੇ ਨੌ ਨੌ ਉੱਨੀ ਨੂੰ ਉਹਦੀ ਫਲਾਈਟ ਤੇ ਦਿੱਲੀ ਏਅਰਪੋਰਟ ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਹੂੰ। ਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਣੀ ਹੈ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ।
ਹੂੰ।
ਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਝ ਦਿਖਾ, ਉਹਨੇ ਕਦੇ ਕੁਝ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਕੋਈ ਪ- ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਹੂੰ। ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਈ ਜਦੋਂ ਲੜਕੀ ਨੇ ਧੋਖਾ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ ਢਾਈ ਲੱਖ ਰੁਪਏ ਦੇ, ਮੈਂ ਢਾਈ ਲੱਖ ਕਿੱਥੋਂ ਦੇਣਾ ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ ਢਾਈ ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
ਪੱਚੀ ਛੱਬੀ ਲੱਖ ਰੁਪਏ ਲੱਗ ਗਿਆ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਸਾਰੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਮੈਂ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਸ- ਮਤਲਬ ਕਹਿੰਦੇ ਡਿਸੀਜਨ ਲਿਆ ਜੀ। ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, ਡੇਢ ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਣੀ ਹੈ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ। ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ ਢਾਈ ਲੱਖ ਰੁਪਏ ਦੇ, ਮੈਂ ਢਾਈ ਲੱਖ ਕਿੱਥੋਂ ਦੇਣਾ ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ ਢਾਈ ਲੱਖ ਰੁਪਏ ਮੰਗਦੀ ਸੀ। ਪੱਚੀ ਛੱਬੀ ਲੱਖ ਰੁਪਏ ਲੱਗ ਗਿਆ ਟੋਟਲ ਜੀ।
ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਜਦੋਂ ਇੱਕ ਕੁੜੀ ਪੰਜਾਬ ਤੋਂ ਵਿਆਹ ਕਰਵਾ ਕੇ ਬਾਹਰ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੇ ਪਤੀ ਨੂੰ ਉੱਥੇ ਬੁਲਾਣਾ ਵੀ ਛੱਡ ਦਿੰਦੀ ਹੈ ਤੇ ਫੋਨ ਚੁੱਕਣੇ ਵੀ ਬੰਦ ਕਰ ਦਿੰਦੀ ਹੈ। ਸੋ ਦੱਸ ਦਈਏ ਕਿ ਇੱਕ ਹੋਰ ਘਟਨਾ ਹੈ ਜੋ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁੜੀ ਹੈ ਜੋ ਜਿਸ ਦਾ ਕਿ ਪੰਜਾਬ ਦੇ ਵਿੱਚ ਵਿਆਹ ਹੁੰਦਾ ਹੈ ਅਤੇ ਉਸ ਤੋਂ ਬਾਅਦ ਉਹ Canada ਚਲੀ ਜਾਂਦੀ ਹੈ। Canada ਦੇ ਲਾਲਚ ਨੇ ਉਸ ਨੂੰ ਇੰਨਾ ਜ਼ਿਆਦਾ ਅੰਨ੍ਹਾ ਕਰ ਦਿੱਤਾ ਕਿ ਉਸਨੇ